ਮਾਤਾ ਕੀ ਨਾ ਤੁਹਾਡਾ ਰਾਜਕੌਰ ਜੀ ਅੱਜ ਸਿਵਲ ਹਸਪਤਾਲ ਪਹੁੰਚੇ ਆ ਕੀ ਗੱਲ ਬਾਤ ਤਾਨਕ ਬਣੀ ਗੱਲ ਬਾਤ ਆਏ ਆ ਜੀ ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦਾ ਰਿਲੇਸ਼ਨ ਸੀਗੇ ਕੀ ਨਾਮ ਹੈ ਉਸ ਬੰਦੇ ਦਾ ਮੇਰੀ ਪੋਤੀ ਦਾ ਜੀ ਬੰਦੇ ਦਾ ਨਾਮ ਸੀ ਜੀ ਬ੍ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ ਤੇ ਇਹ ਦੋਨੇ ਜਾਣੇ ਆਦੇ ਮੇਰੇ ਬੋਤਿਆਂ ਨੂੰ ਲੈ ਕੇ ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ ਜੇ ਲੋ ਹੈ ਮੁੜਦੇ ਆਏ ਤੇ ਚਲਦੇ ਗੱਡੇ ਚ ਗੱਡੀ ਮਾਰੀ ਉਹਨਾਂ ਨੇ ਚਲਦੀ ਗੱਡੀ ਚ ਗੱਡੀ ਮਾਰੀ ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ ਤੇ ਉਹਨੇ ਫੇਰ ਵੀ ਨਹੀਂ ਰੋਕੀ ਉਹਨੇ ਚਲਦੀ ਗੱਡੀ ਦੇ ਵਿੱਚ ਟਰਾਲੇ ਦੇ ਵਿੱਚ ਗੱਡੀ ਮਾਰੀ ਕੀ ਮੌਤ ਕਿਰ ਕਿਰ ਹੋਈ ਬਹੁਤ ਮੇਰੀ ਪੋਤੀ ਦੀ ਹੋ ਗਈ ਜੀ ਉਹਦੇ ਸੱਟਾਂ ਵੱਜੀਆਂ ਮੇਰੀ ਨੌ ਦੇ ਜੀ ਕੀ ਮੰਗ ਕਰਦੇ ਮੰਗਦਾ ਹੀ ਐਸੀ ਇਹ ਮੰਗ ਕਰਦੇ ਆ ਵੀ ਸਾਨੂੰ ਨਿصاف ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ ਸਾਡਾ ਨਿصاف ਮੰਗਦੇ ਆ ਜੀ ਅਸੀਂ ਹੋਰ ਅਸੀਂ ਕੁਝ ਨਹੀਂ ਮੰਗਦੇ ਅਸੀਂ ਨਿصاف ਮੰਗਦੇ ਆ ਜੀ ਅਸੀਂ ਕੁਝ ਨਹੀਂ ਮੰਗਦੇ ਮਾਦਾ ਜੀ ਪਤਾ ਇਹ ਵੀ ਲੱਗਿਆ ਕਿ ਤੁਹਾਡੀ ਆਣ-ਬਣ ਪਹਿਲਾਂ ਹੀ ਹੋ ਚੁੱਕੀ ਸੀ ਆਣ-ਬਣ ਜੀ ਸਾਡੀ ਤਾਂ ਅਸੀਂ ਇਹ ਸੀ ਦੋ ਤਰਫੇ ਤੁਹਾਡਾ ਫੈਸਲਾ ਹੋਇਆ ਸੀ ਇਹ ਆਏ ਆ ਜੀ ਸਾਡਾ ਫੈਸਲਾ ਇਹ ਗੱਲ ਹੋਇਆ ਸੀ ਆ ਜੀ ਵੀ ਅਸੀਂ ਵਿਚਾਲ ਟਿਕ ਜਾਣਗੇ ਇਹ ਵੀ ਚਲ 6 ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ ਚ ਹੋਇਆ ਸੀਗਾ ਵੀ ਚਲ ਮੇਰੇ ਪੋਤੀ ਪੋਤੇ ਇਹ ਠਿਕ ਜਾਣਗੇ ਮੀਆਂ ਬੀਬੀ ਕੱਚਾ ਫੈਸਲਾਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ ਚ ਅਸੀਂ ਇਹ ਆਖਿਆ ਸੀ ਵੀ ਚਲ 6 ਮਹੀਨੇ ਦਾ ਗੁੱਸਾ ਗਿੱਲਾ ਅੱਗੇ ਵੀ ਥਾਣਿਆਂ ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ ਅਸੀਂ ਫੇਰ ਵੀ ਲੈ ਆਉਂਦੇ ਸੀਗੇ ਸਾਡੇ ਕੋਲੇ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ ਸਰ ਸਿੰਘਾ ਮੇਰੀ ਕੁੜੀਆ ਦੀ ਇੱਥੇ ਡੈੱਡ ਬੁੱਡੀ ਪਈ ਅਸੀਂ ਉਹ ਡੈੱਡ ਬੁੱਡੀ ਲੈਣ ਆਈ ਸੀਗੀ ਕਿਸ ਤਰ੍ਹਾਂ ਮੌਤ ਹੋਈ ਤੁਹਾਡੀ ਕੁੜੀਆ ਦੀ ਮੇਰੀ ਕੁੜੀਆ ਦੀ ਮੌਤ ਹੋਈ ਆ ਜੀ ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ ਤੇ ਅਸੀਂ ਕਿਸੇ ਬੰਦੇ ਨਾਲ ਕੋਨ ਕੋ ਉਧਰ ਕਿਤੇ ਮੱਥਾ ਢੇਕਣ ਗਏ ਸੀਗੇ ਉਹਨਾਂ ਦਾ ਆਉਂਦੇ ਹੋਏ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ ਕਿੱਥੇ ਐਕਸੀਡੈਂਟ ਹੋਇਆ ਇਹ ਬੱਦਣੀ ਹੋਇਆ ਜੀ ਤੇ ਹੁਣ ਤੁਸੀਂ ਸ਼ਵਲ ਹਸਪਤਾਲ ਕਿਸ ਤਰ੍ਹਾਂ ਪਹੁੰਚਿਓ ਪਤਨੀ ਤੁਹਾਡੀ ਕਿੱਥੇ ਹੈ ਪਤਨੀ ਮੇਰੀ ਜੀ ਦੂਸਰੇ ਹਸਪਤਾਲ ਜਾ ਗਈ ਤੇ ਉਹ ਉੱਥੇ ਉੱਥੇ ਨੇ ਕਿ ਇਹਨਾਂ ਦੇ ਸਰਕਾਰੀ ਹਸਪਤਾਲ ਚ ਇਹਨਾਂ ਨੇ ਡੈੱਡ ਬੱਡੀ ਭੇਜੀ ਆ ਗਈ ਉਹ ਕਹਿੰਦੇ ਵੀ ਉੱਥੇ ਉਹਨਾਂ ਦਾ ਪੋਸਟ ਮਾਰਡਲ ਹੋ ਬੱਚੀ ਦਾ ਵੀ ਤੁਹਾਨੂੰ ਬੱਚੀ ਉੱਥੋਂ ਮਿਲੂਗੀ ਤੇ ਮੇਰਾ ਬੱਚੀ ਦੀ ਬੱਚੀ ਦੀ 6 ਸਾਲ ਦੀ ਉਮਰ ਹੈ ਜੀ ਕੀ ਨਾਂ ਬੱਚੇ ਦਾ ਹਰੀਤ ਆ ਜੀ ਬੱਚੀ ਤੁਹਾਨੂੰ ਕੀ ਮੰਗ ਕਰਦੇ ਆ ਮੰਗ ਤਾਂ ਇਹੀ ਕਰਦੇ ਆ ਜੀ ਜਿਹੜੇ ਬੰਦੇ ਨਾਲ ਮੇਰੀ ਜਾਨਾਨੀ ਦੇ ਰਿਲੇਸ਼ਨਸ਼ਿਪ ਤੇ ਰਹਿੰਦੀ ਸੀਗੀ ਜੀ ਠੀਕ ਹੈ ਨਾ ਉਹਦੇ ਕੋਲੇ ਕੋਈ ਨਸਾਂਸ ਨਹੀਂ ਹੈਗਾ ਕੁਝ ਨਹੀਂ ਹੈਗਾ ਜੀ ਮੈਂ ਤਾਂ ਜੀ ਸਰਕਾਰ ਤੋਂ ਹੀ ਮੰਗ ਕਰਦਾ ਜੀ ਉਹ ਬੰਦੇ ਤੇ ਪਰਚਾ ਕਰਾਇਆ ਜਾਵੇ ਨਾਲੇ ਮੇਰੀ ਲੇਡੀਸ ਤੇ ਕਰਾਇਆ ਜਾਵੇ ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਆ ਜੀ ਮੇਰੀ ਬੱਚੀ ਤੋਂ ਖਿੱਚਦੀ ਸੀ ਮੇਰੀ ਘਰ ਵਾਲੀ ਚੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੇ ਬੱਚੀ ਦਾ ਹੁਣ ਬੱਚੇ ਨਾਲ ਤਾਂ ਮੰਦਰ ਤਾਂ ਜਾਣਾ ਹੀ ਹੁੰਦਾ ਮਾਵਾ ਬਪ ਦੇ ਉਹ ਉਹਨੂੰ ਕੁੱਟਦੀ ਮਾਰਦੀ ਵੀ ਸੀਗੀ ਉਹਦੇ ਨਾਲ ਬਹੁਤ ਜੱਦਬਾਜ਼ ਕਰਦੀ ਰਹਿੰਦੀ ਸੀ ਪਤਾ ਲੱਗ ਗਿਆ ਜੀ ਤੁਸੀਂ ਆਪਦੀ ਘਰ ਵਾਲਣੀ ਤੋਂ ਲੱਗ ਰਹੇ ਰਹੇ ਸੀ ਉਹ ਕੀ ਕਰਨਾ ਲੱਗਦਾ ਸੀ ਰਹੇ ਰਹੇ ਸੀਗੇ ਇਸ ਕਰਕੇ ਜੀ ਇਹ ਜੋ ਰਿਲੇਸ਼ਨਸ਼ਿਪ ਚ ਮੇਰੇ ਘਰ ਵਾਲੀ ਰਹਿੰਦੀ ਸੀ ਕਿਸੇ ਬੰਦੇ ਨਾਲ ਜੇ ਮੇਰੇ ਯਾਰ ਦੋਸਤੀ ਜਾਂ ਉਹਦੇ ਨਾਲ ਰਹਿੰਦੀ ਸੀਗੀ ਮੈਨੂੰ ਪਤਾ ਲੱਗ ਗਿਆ ਸੀਗਾ ਸਾਡਾ ਰੋਲਾ ਪੈਣੇ ਲੜਾਈ ਝਗੜਾ ਬਹੁਤ ਜ਼ਿਆਦਾ ਹੋਇਆ ਸੀ ਤੇ ਅਸੀਂ ਥਾਣੇ ਦੇ ਵਿੱਚ ਸਾਰਿਆਂ ਨਾਲ ਮਿਲ ਕੇ ਵੀ ਫੈਸਲਾ ਕਰਾਇਆ ਸੀ ਸਾਡਾ ਵੀ ਤੁਸੀਂ ਅੱਡੋ ਅੱਡ ਰਹ ਸਕਦੇ ਹੋ ਇੱਥੇ ਮੇਰੇ ਘਰ ਵਾਲੀ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਬੱਚੇ ਮੇਰੇ ਕੋਲੇ ਰਹਿਣਗੇ ਵੀ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂੰਗੀ ਇਹਨਾਂ ਦੀ ਇਹੇ ਜੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਘਰ ਵਾਲੀ ਦੀ ਆ ਆਸ ਕਨਾ ਤੁਰੀ ਫਿਰਦੀ ਹੈਗੀ ਤੇ ਮੇਰੀ 25 ਮਰਵਾ ਕੇ ਧਰਤੀਆਂ ਨੇ ਹਜ ਕੀ ਨਾਮ ਹੈ ਤੁਹਾਡਾ ਭਰਮਜੀਤਾ ਜੀ ਭਰਮਜੀਤ ਜੀ ਕੀ ਪਾਣਾ ਵਰਤਿਆ ਅੱਜ ਪਾਣਾ ਕੀ ਵਰਤਨਾ ਸੀ ਜੀ ਮੈਂ ਗੱਲ ਲਾ ਕੇ ਲੈ ਗਿਆ ਕੁੜੀ ਨੂੰ ਤੇ ਉਹ ਮੁੰਡਾ ਕੋ ਜਿਹਦੇ ਨਾਲ ਗੱਲਬਾਤ ਸੀਗੀ ਕੀ ਨਾਮ ਕੀ ਹੈ ਜੀ ਮਤਲਬ ਇਹ ਕੁੜੀ ਕਿੱਥੇ ਰਹੀ ਸੀਗੀ ਕੌਣ ਸੀ ਬਰਨਾਲੇ ਸੀ ਜੀ ਬਰਨਾਲੇ ਵਾਹੀ ਸੀ ਜੀ ਕੀ ਗੱਲ ਬਣੀ ਅੱਜ ਗੱਲਬਾਤ ਆਈ ਆ ਵੀ ਮਨਸਾਫ਼ ਮਿਲਣਾ ਚਾਹੀਦਾ ਸਾਨੂੰ ਮੇਰੀ ਦੋਤੀ ਮਾਰਤੀ ਉਹਨੇ ਕੌਣ ਸੀ ਬੰਦਾ ਉਹ ਜਿਹੜਾ ਲੈ ਗਿਆ ਨਾਲ ਬਰਨਾਲੇ ਤੋਂ ਸੀਗਾ ਅਰੇ ਕੁੜੀ ਕੁੜੀ ਓਰੇ ਕੀ ਸਬੰਧ ਸੀਗੇ ਕੁੜੀ ਨਾਲ ਥੋੜੀ ਜਿਹੀ ਕੁੜੀ ਦੀ ਗੱਲ ਬਾਤ ਸੀ ਉਹਦੇ ਨਾਲ ਜੀ ਮੰਗ ਕਰਦੇ ਮੰਗਾ ਹੋਈ ਆ ਵੀ ਇਨਸਾਫ਼ ਚਾਹੀਦਾ ਸਾਨੂੰ ਪੋਤੀ ਕਿੰਨੇ ਸਾਲਾਂ ਦੀ ਸੀ ਤੁਹਾਡੀ ਦੋਤੀ ਸੀ ਦੋਤੀ ਸੀ ਘਟਰਾ ਵਾਪਰੇ ਆ ਕੀ ਸੀ ਮਾਮਲਾ ਸਾਰਾ ਪਤਾ ਲੱਗਿਆ ਇੱਕ ਬੱਚੀ ਦੀ ਮੌਤ ਹੋਈ ਆ ਸਾਰੇ ਸਾਨੂੰ ਮੋਗਾ ਮੈਡੀਸਿਨ ਹਸਪਤਾਲ ਤੋਂ 2 ਰੁਪਏ ਮਸੂਲ ਹੋਏ ਸੀਗੇ ਵੀ ਰੀਤਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗੇ ਐਕਸੀਡੈਂਟ ਬਰਨਾਂ ਆਏ ਅਸੀਂ ਮੌਕੇ ਤੇ ਸਰ ਆਈਸੀ ਰਾਤ ਤੇ ਰਾਤ ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਅਨਖੜ ਦਿੱਤਾ ਸੀ ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਈਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਜਿਹੜੀ ਲੜਕੀ ਉਹ ਸਾਰਾ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ ਜਿਹੜੀ ਸ਼ਰਨਜੀਤ ਕੌਰ ਉਹਦੀ ਆਪਦੇ ਪਤੀ ਨਾਲ ਅਨਮੈਲ ਸੀ ਤੇ ਆਪਦੇ ਇੱਕ ਪਰਿਵਾਰ ਚ ਰਹਿ ਰਹੀ ਸੀ ਉਹ ਤੇ ਉਹਦੇ ਪ੍ਰੇਮੀ ਨਾਲ ਦੇ ਬੱਚਿਆ ਸਮੇਂ ਜਾ ਰਹੀ ਸੀ ਤੇ ਉਹਨਾਂ ਦਾ ਸਰ ਬਦਨੀ ਕਣਾ ਭਿਆਣਾ ਚੌਂਕ ਦੇ ਕੋਲੇ ਦਾ ਐਕਸੀਡੈਂਟ ਹੋਇਆ ਜੀ ਸਰ ਮਰਨ ਵਾਲੇ ਜੀ ਕਿੰਨੇ ਕਿੰਨੀ ਗਿਣਤੀ ਹੈ ਜੀ ਕੌਣ ਮਰਿਆ ਸਰ ਇੱਕ ਲੜਕੀ ਰੀਤ ਕੌਰ 4 ਸਾਲ ਦੀ ਸੀਗੀ ਉਹਦੀ ਡੈਥ ਹੋ ਗਈ ਹੈ ਜੀ ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ ਉਹ ਮੈਡੀਸਿਟੀ ਰੋਗ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਸਰ ਲੜਕਾ ਸੀ ਇੱਕ ਅਨਮੋਲ ਸਿੰਘ ਉਹ ਤੇ ਉਹਦਾ ਜਿਹੜਾ ਪ੍ਰੇਮੀ ਉਹ ਨਾਲ ਸਰ ਕੋਈ 60 ਫਿਟ ਨੇ ਜੀ